ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਅੱਜ ਆਪਾਂ ਪਹੁੰਚੇ ਹਾਂ ਭਾਈ ਮੰਡੀ ਦੇ ਵਿੱਚ ਕਣਕ ਲੈ ਕੇ। ਸਾਹਮਣੇ ਤੁਸੀਂ ਦੇਖ ਸਕਦੇ ਹੋ Swaraj 744। ਭਰਾ ਯਾਰ, ਵੀਰੇ ਦੇ ਕਹਿਣ ਦੇ ਮੁਤਾਬਕ ਮੁੰਡਾ ਆਪਣਾ ਮਿੱਤਰ ਪਿਆਰਾ ਬੈਠਾ ਮਨਦੀਪ ਸਿੰਘ ਬਾਸੀ, ਚਾਹ ਪੀ ਰਹੇ, ਨਾਲ ਖਾ ਰਹੇ ਨੇ ਮੱਠੀ। ਤੇ ਕਣਕ ਲੈ ਕੇ ਆਇਆ ਮੇਰਾ ਭਰਾ ਆਪਣੇ ਨਾਲ ਇਹ ਮੰਡੀ ਆ ਕੇ। ਵੀਰਾ ਕਹਿੰਦਾ ਵੀ ਆ ਜੀਂ, ਚੱਲ ਮਿਲਦੇ ਆ। ਮੈਂ ਕਿਹਾ ਚੱਲ ਨਾ ਟਰੈਕਟਰ ਦਾ ਰਿਵਿਊ ਕਰ ਲਾਂਗੇ। ਟਰੈਕਟਰ ਲਿਆਂਦਾ ਬਾਈ ਨੇ ਨਵਾਂ, ਪਹਿਲਾਂ ਵੀਰੇ ਕੋਲ ਹੋਰ ਵੀ ਹੈਗਾ 855 ਵੀ, ਇੱਕ ਦੋ ਹੋਰ ਟਰੈਕਟਰ ਆ। ਖੇਤੀਬਾੜੀ ਵਧੀਆ ਕਰਦਾ, 30-35 ਕਿੱਲਿਆਂ ਦੀ ਖੇਤੀ ਕਰਦਾ ਮੇਰਾ ਭਰਾ। ਤੇ ਮਤਲਬ ਯਾਰ ਟਰੈਕਟਰ ਤੇ ਨਾ ਦੇਖ ਕੇ ਨਾ ਸਾਲੀ ਰੂਹ ਖੁਸ਼ ਜਿਹੀ ਹੁੰਦੀ ਆ ਆਹ ਚੀਜ਼ ਨੂੰ ਯਾਰ। ਮੈਨੂੰ ਤਾਂ ਯਾਰ ਫੀਲ ਜਿਹਾ ਹੀ ਬੜਾ ਵਧੀਆ ਆਉਂਦਾ ਇਹਨੂੰ ਦੇਖ ਦੇਖ ਕੇ, ਹਨਾ। ਤੇ ਬਾਕੀ ਆਪਾਂ ਨਾ ਇਹਦਾ ਤੁਹਾਡਾ ਪੂਰਾ ਰਿਵਿਊ ਕਰਾਂਗੇ ਤੁਹਾਡਾ ਇਹ ਟਰੈਕਟਰ ਨਾਲ, 744 ਨਾਲ। ਤੇ ਜਲਦੀ ਆਪਾਂ ਵਧੀਆ ਵੀਡੀਓ ਬਣਾਵਾਂਗੇ, ਸਾਰੀਆਂ ਇਹਦੀਆਂ ਖੂਬੀਆਂ ਜਾਂ ਨਾ ਖੂਬੀਆਂ, ਜਿਹੜੀ ਚੀਜ਼ ਦੀ ਕਮੀ ਆ, ਕਿਹੜੀ ਚੀਜ਼ ਇਹਦੇ ਵਿੱਚ ਵਧੀਆ, ਤੁਹਾਨੂੰ ਸਾਰਾ A to Z ਦੱਸਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਅੱਗੇ ਆਪਾਂ ਇਹਦਾ ਵਲੌਗ ਪਾਉਣਾ ਵਧੀਆ ਟਰੈਕਟਰ ਦਾ। ਤੁਸੀਂ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਵੀ ਇਹ ਚੀਜ਼ ਬਾਰੇ। ਠੀਕ ਆ ਜੀ, ਬਣੇ ਰਹੋ ਅੱਗੇ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ ਬਹੁਤ ਬਹੁਤ। ਵੀਰ ਉਹਨਾਂ ਨੇ ਦੇਖੋ ਆ ਟੈਂਕੀ ਲਵਾਈ ਹੋਈ ਆ ਸਪੈਸ਼ਲ। ਇਹ ਟੈਂਕੀ ਤੋਂ ਵਿੱਚੋਂ ਡੀਜ਼ਲ ਜਾਂਦਾ, ਨੀਚੇ ਪਾਈਪ ਲੱਗ ਜਾਂਦਾ ਨਾਲ ਨਾਲ। ਬੜਾ ਵਧੀਆ ਕੰਮ ਕਰਾਇਆ ਹੋਇਆ ਰੀਪਰ ਤੇ ਚਲਾਉਣ ਵਾਸਤੇ। ਤੇ ਇੱਥੋਂ ਜਦੋਂ ਇਹ ਟੈਂਕੀ ਤੇਲ ਘਟ ਜਾਂਦਾ ਤੇ ਟੂਟੀ ਖੋਲ ਦਿੰਦੇ ਨੇ, ਸਾਰਾ ਤੇਲ ਚੱਕ ਕੇ ਟੈਂਕੀ ਦੇ ਵਿੱਚ ਆਪਣੇ ਆਪ ਆ ਜਾਂਦਾ। ਤੇ ਅੱਗੇ ਵਾਲਾ ਹਿੱਸਾ ਵੀ ਬੜਾ ਜ਼ਬਰਦਸਤ ਹੈ ਯਾਰ। ਇੱਕ ਗੱਲ ਤਾਂ ਹੈਗੀ ਆ ਬਾਈ, ਕਿਸਾਨ ਇੱਕ ਉਹ ਚੀਜ਼ ਹੈ ਜਿਹਨੂੰ ਅੰਨਦਾਤਾ ਅਖਵਾਉਣ ਦਾ ਪੂਰਾ ਹੱਕ ਆ। ਉਹ ਤੁਸੀਂ ਕਹੋ ਕਿਵੇਂ? ਆਓ ਹੁਣ ਤੁਹਾਨੂੰ ਚੀਜ਼ ਦਿਖਾਉਂਦੇ ਆ ਇੱਕ। ਤੁਸੀਂ ਆਹ ਦੇਖੋ ਨੀਚੇ ਢੇਰੀ ਲੱਗੀ ਨਹੀਂ ਤੇ ਕਿੰਨੇ ਦੇਖੋ ਕੀੜੇ ਆ ਗਏ, ਹਨਾ, ਕਿਵੇਂ ਦਾਣਾ ਲੈ ਕੇ ਜਾ ਰਹੇ ਨੇ ਚੱਕ ਕੇ। ਮਿੱਤਰੋ ਯਾਰ ਵਾਕਈ ਯਾਰ ਕਿਸਾਨ ਦੇ ਸਿਰ ਤੇ ਨਾ ਮਤਲਬ ਚਾਹੇ ਅਨਾਜ ਮੁੱਲ ਲੈ ਕੇ ਖਾਂਦੇ ਨੇ, ਚਾਹੇ ਕੋਈ ਜਿਵੇਂ ਆ ਜੀਵ ਜੰਤੂ ਜਾਨਵਰ, ਹਨਾ, ਸਾਰੇ ਕਿਸਾਨ ਨੂੰ ਇਹ ਇੱਕ ਵਰਦਾਨ ਦਿੱਤਾ ਹੋਇਆ ਪਰਮਾਤਮਾ ਨੇ ਵੀ ਤੇਰੀ ਝੋਲੀ ਦੇ ਵਿੱਚੋਂ ਹੀ ਖਾਣਾ, ਹਨਾ। ਇਹ ਚੀਜ਼ ਮੰਨਣਯੋਗ ਆ। ਇਹਦਾ ਆਪਾਂ ਫੁੱਲ ਵੀਡੀਓ ਬਣਾਵਾਂਗੇ, ਤੁਹਾਨੂੰ ਪੂਰੀ ਇਹਦੇ ਬਾਰੇ ਨੌਲੇਜ ਦਵਾਂਗੇ, ਤੁਹਾਨੂੰ ਸਾਰੀ ਗੱਲਬਾਤ ਸਮਝਾਵਾਂਗੇ ਇਹਦੇ ਬਾਰੇ ਸਾਰੀ, ਟਰੈਕਟਰ ਬਾਰੇ। ਫਿਰ ਆਪੋ ਆਪਣੇ ਵਿਚਾਰ ਦਿਓ। ਤੇ ਹੁਣ ਦੱਸਿਓ ਕਿ ਆਪਾਂ ਇਹ ਤੁਹਾਨੂੰ ਵੇਟ ਹੈਗਾ ਆ, ਤੁਹਾਨੂੰ ਚਾਹੀਦਾ ਆ ਕਿ ਆਪਾਂ ਇਹਦੀ ਫੁੱਲ ਵੀਡੀਓ ਕਰੀਏ, ਤੁਸੀਂ ਜ਼ਰੂਰ ਦੱਸਿਓ, ਆਪਾਂ ਇਹਦਾ ਪੂਰਾ ਰਿਵਿਊ ਕਰਾਂਗੇ।